ਕੇਂਦਰ ਸਰਕਾਰ ਵੱਲੋਂ ਲਾਗੂ ਕੀਤੀ ਖੇਤੀ ਆਰਡੀਨੈਂਸ ਕਾਨੂੰਨ ਸੰਬੰਧੀ ਅੱਜ ਇੱਕ ਮੰਗ ਪੱਤਰ ਚੰਡੀਗੜ੍ਹ ਦੇ ਗਵਰਨਰ ਨੂੰ ਦੇਣ ਲਈ ਸ਼੍ਰੋਮਣੀ Akali Dal ਦੇ Gidarbaha ਤੋਂ ਮੁੱਖ ਸੇਵਾਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਅਗਵਾਈ ਵਿੱਚ ਵੱਡੀ ਗਿਣਤੀ 'ਚ ਇੱਕ ਕਾਫਲਾ ਆਪਣੀਆਂ ਕਾਰਾਂ ਤੇ ਕਿਸਾਨਾਂ ਯੂਨੀਅਨ ਦੇ ਝੰਡੇ ਲਗਾ ਕੇ ਰਵਾਨਾ ਹੋਇਆ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Gidarbaha ਤੋਂ ਸ਼੍ਰੋਮਣੀ Akali Dal ਦੇ ਮੁੱਖ ਸੇਵਾਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਦੱਸਿਆ ਕਿ Gidarbaha ਹਲਕੇ ਦੇ ਹਰ ਪਿੰਡ ਵਿੱਚ ਪੰਜ ਪੰਜ ਗੱਡੀਆਂ ਦਾ ਕਾਫਲਾ ਬਣਾ ਕੇ ਚੰਡੀਗੜ੍ਹ ਘੇਰਨ ਜਾ ਰਹੇ ਹਾਂ, ਜਿੱਥੇ ਅਸੀਂ ਗਵਰਨਰ ਸਾਹਿਬ ਨੂੰ ਇਸ ਕਾਨੂੰਨ ਸੰਬੰਧੀ ਮੰਗ ਪੱਤਰ ਦੇਣਾ ਹੈ।
ਅੱਜ ਦਾ ਪ੍ਰੋਗਰਾਮ ਆ ਜੀ, ਅੱਜ ਅਸੀਂ ਹਰੇਕ ਪਿੰਡ ਚੋਂ ਪੰਜ ਪੰਜ ਕਾਰਾਂ ਲੈ ਕੇ ਜਾ ਰਹੇ ਹਾਂ ਜੀ ਚੰਡੀਗੜ੍ਹ। ਦਿੱਲੀ ਦੀ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਅੱਜ ਚੰਡੀਗੜ੍ਹ ਦਾ ਘਿਰਾਓ ਕਰਨੇ ਆ। ਗਵਰਨਰ ਸਾਹਿਬ ਨੂੰ ਲੈਟਰ ਦੇਣੀ ਹੈ ਸਾਰਿਆਂ ਨੇ ਜਾ ਕੇ ਵੀ ਜਿਹੜਾ ਤੁਸੀਂ ਇਹ ਕਾਨੂੰਨ ਬਣਾਇਆ, ਸਾਨੂੰ ਕਿਸਾਨ ਭਰਾਵਾਂ ਨੂੰ ਇਹ ਬਿਲਕੁਲ ਮਨਜ਼ੂਰ ਨਹੀਂ। ਔਰ ਇਹ ਇੱਕ ਛੋਟਾ ਜਿਹਾ ਤੁਹਾਨੂੰ ਅਸੀਂ ਟ੍ਰੇਲਰ ਦਿਖਾ ਰਹੇ ਹਾਂ। ਇਸ ਤੋਂ ਬਾਅਦ ਫਿਰ ਜੇ ਤੁਸੀਂ ਹਜੇ ਵੀ ਸਾਡੀ ਕਿਸੇ ਗੱਲ ਤੇ ਗੌਰ ਨਾ ਕੀਤਾ, ਇਸ ਤੋਂ ਬਾਅਦ ਫਿਰ ਫਿਲਮ ਚੱਲੂਗੀ, ਫਿਰ ਇਹ ਸਾਰੀਆਂ ਸੰਗਤਾਂ ਦਿੱਲੀ ਨੂੰ ਕੂਚ ਕਰਨਗੀਆਂ। ਔਰ ਮੈਂ ਇਸ ਗੱਲ ਦੀ ਤੁਹਾਨੂੰ ਵਾਰਨਿੰਗ ਦੇਣਾ ਚਾਹਣਾ ਸੈਂਟਰ ਸਰਕਾਰ ਨੂੰ ਵੀ ਤੁਸੀਂ ਤੁਸੀਂ ਇਹੋ ਜਿਹੀਆਂ ਹਰਕਤਾਂ ਤੋਂ ਬਾਜ ਆ ਜਾਓ, ਕਿਸਾਨਾਂ ਨਾਲ ਪੰਗਾ ਨਾ ਲਓ। ਤੁਹਾਨੂੰ ਇਸ ਗੱਲ ਦਾ ਸਿੱਟਾ ਬੜਾ ਮਾੜਾ ਨਿਕਲਣਾ ਔਰ ਤੁਹਾਨੂੰ ਬੜੀ ਮਹਿੰਗੀ ਪੈ ਜਾਣੀ। ਸੋ ਅੱਜ ਅਸੀਂ ਪਹਿਲਾ ਮਾਰਚ ਆਪਦਾ ਚੰਡੀਗੜ੍ਹ ਨੂੰ ਸਟਾਰਟ ਕਰ ਰਹੇ ਹਾਂ ਕਾਰਾਂ ਦੇ ਜ਼ਰੀਏ, ਬੜੇ ਵੱਡੇ ਕਾਫਲੇ।
ਇਹ ਬੀਬਾ ਜੀ ਹਰਸਿਮਰਤ ਅਮ, ਤਖਤ ਸਾਹਿਬ ਤੋਂ
ਬੀਬਾ ਜੀ ਹਰਸਿਮਰਤ ਕੌਰ ਤਖਤ ਸਾਹਿਬ ਤੋਂ ਚੱਲ ਪਏ ਆ। ਸਾਡੀ ਡਿਊਟੀ ਅੱਗੇ ਲੱਗੀ ਸੀ ਰਾਮਪੁਰਾ ਕ੍ਰਾਸ ਕਰਕੇ ਤਪੇ ਦੇ ਨਾਲ ਹੀ ਉੱਥੇ ਅਸੀਂ ਆਪਦਾ ਸਾਰਾ ਇਕੱਠ ਕੀਤਾ ਹੋਇਆ ਢਾਬੇ ਤੇ, ਨੈਸ਼ਨਲ ਹਾਈਵੇ ਸੱਤ ਪਲਾਜ਼ਾ ਵੱਜਦਾ ਜੀ, ਉੱਥੇ ਅਸੀਂ ਸਾਰੀ ਸੰਗਤ ਗਿੱਦੜਬਾਹੇ ਦੀ ਐ ਅਲੱਗ-ਅਲੱਗ ਸਾਨੂੰ ਪੁਆਇੰਟ ਦਿੱਤੇ ਹੋਏ, ਅਸੀਂ ਉੱਥੇ ਖੜਾਂਗੇ। ਉੱਥੇ ਫਿਰ ਜਦੋਂ ਬੀਬਾ ਜੀ ਦਾ ਕਾਫਲਾ ਦਮਦਮਾ ਸਾਹਿਬ ਤਖਤ ਸਾਹਿਬ ਤੋਂ ਚੱਲ ਕੇ ਉੱਥੇ ਸਾਡੇ ਨਾਲ ਆ ਜਾਊਗਾ, ਉੱਥੇ ਅਸੀਂ ਉਹਨਾਂ ਦੇ ਨਾਲ ਰਲ ਉਹਨਾਂ ਦੇ ਨਾਲ ਜਾਵਾਂਗੇ ਚੰਡੀਗੜ੍ਹ।
ਤੇ ਹਲਕੇ ਵੱਲੋਂ ਵਰਕਰਾਂ ਦਾ ਕਿਸ ਤਰ੍ਹਾਂ ਉਤਸ਼ਾਹ ਮਿਲਦਾ ਜੀ?
ਬਹੁਤ ਜ਼ਿਆਦਾ ਉਤਸ਼ਾਹ ਜੀ, ਜਿੰਨੀ ਸਾਨੂੰ ਉਮੀਦ ਸੀ ਉਦੋਂ ਚਾਰ ਗੁਣੇ ਵੱਧ ਸਾਡੇ ਕੋਲੇ ਇਕੱਠ ਤੇ ਕਾਰਾਂ ਆ ਗਈਆਂ। ਔਰ ਇਸ ਗੱਲ ਨਾਲ ਮੈਨੂੰ ਇਹ ਲੱਗਦਾ ਵੀ ਤਖਤ ਦਿੱਲੀ ਦਾ ਹਿੱਲਣਾ ਚਾਹੀਦਾ ਜਿਹੜੇ ਹਿਸਾਬ ਨਾਲ ਅੱਜ ਇਕੱਠ ਚੱਲਿਆ, ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਨੇ ਚੰਡੀਗੜ੍ਹ ਪਹੁੰਚ ਜਾਣਾ।
Bureau report, S M Z news.